ਫਗਵਾੜਾ ਦੇ ਹਨੂਮਾਨ ਗੜੀ ਮੰਦਿਰ ਦੇ ਸਾਹਮਣੇ ਭੇਦ ਭਰੇ ਹਾਲਾਤਾਂ 'ਚ ਇੱਕ ਖੋਖੇ ਨੂੰ ਅੱਗ ਲੱਗ ਗਈ, ਜਿਸ ਦੇ ਚੱਲਦਿਆਂ ਖੋਖੇ 'ਚ ਰਹਿ ਰਿਹਾ ਇੱਕ ਵਿਅਕਤੀ ਅੱਗ ਦੀ ਲਪੇਟ ਵਿੱਚ ਆਉਣ ਕਾਰਨ ਬੁਰੀ ਤਰ੍ਹਾਂ ਨਾਲ ਝੁਲਸ ਗਿਆ, ਜਿਸ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਉਕਤ ਵਿਅਕਤੀ ਦੀ ਪਹਿਚਾਣ ਬਲਜੀਤ ਸਿੰਘ ਵਾਸੀ ਫਗਵਾੜਾ ਵਜੋਂ ਹੋਈ। ਮਿਲੀ ਜਾਣਕਾਰੀ ਅਨੁਸਾਰ ਫਗਵਾੜਾ ਦੇ ਬੱਸ ਸਟੈਂਡ ਨਜ਼ਦੀਕ ਹਨੂਮਾਨ ਗੜੀ ਮੰਦਿਰ ਦੇ ਸਾਹਮਣੇ ਫਗਵਾੜਾ ਦੀ ਇੱਕ ਸੰਸਥਾ ਵੱਲੋਂ ਬੇਸਹਾਰਾ ਲੋਕਾਂ ਦੇ ਰਹਿਣ ਵਾਸਤੇ ਰਹਿਣ ਬਸੇਰਾ ਬਣਾਇਆ ਹੋਇਆ ਹੈ, ਜਿੱਥੇ ਕਾਫੀ ਬੇਸਹਾਰਾ ਲੋਕ ਇਸ ਰਹਿਣ ਬਸੇਰੇ ਹੇਠ ਆਪਣਾ ਜੀਵਨ ਬਤੀਤ ਕਰ ਰਹੇ ਹਨ। ਉੱਥੇ ਹੀ ਅਚਾਨਕ ਇੱਕ ਖੋਖੇ ਨੂੰ ਭੇਦ ਭਰੇ ਹਾਲਾਤਾਂ 'ਚ ਅੱਗ ਲੱਗ ਗਈ, ਜਿਸ ਦੀ ਸੂਚਨਾ ਮਿਲਦੇ ਸਾਰ ਏਐਸਆਈ ਪਰਮਜੀਤ ਸਿੰਘ ਵੱਲੋਂ ਇਸ ਸੰਬੰਧੀ ਸੂਚਨਾ ਤੁਰੰਤ ਫਾਇਰ ਬ੍ਰਿਗੇਡ ਵਿਭਾਗ ਅਤੇ ਇੱਕ ਸੌ ਅੱਠ ਐਂਬੂਲੈਂਸ ਨੂੰ ਦਿੱਤੀ। ਮੌਕੇ ਤੇ ਪੁੱਜੇ ਫਾਇਰ ਬ੍ਰਿਗੇਡ ਵਿਭਾਗ ਵੱਲੋਂ ਮੌਕੇ ਤੇ ਤੁਰੰਤ ਪਹੁੰਚ ਅੱਗ ਤੇ ਕਾਬੂ ਪਾਇਆ ਗਿਆ ਤੇ ਜ਼ਖਮੀ ਵਿਅਕਤੀ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਵੱਲੋਂ ਉਕਤ ਵਿਅਕਤੀ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਆਇਆ ਸਾਰਾ ਜਿਹੜੀ ਅੱਗ ਲੱਗੀ ਸੀ?
ਸਰ, ਮੈਂ ਮਨਦੀਪ ਸਿੰਘ, ਪੰਜਾਬ ਫਗਵਾੜਾ ਫਾਇਰ ਬ੍ਰਿਗੇਡ ਤੋਂ ਜੀ। ਸਰ, ਇਹ ਸਾਨੂੰ ਕਾਲ ਆਈ ਸੀਗੀ ਵੀ ਬ- ਹਨੂੰਮਾਨਗੜ੍ਹੀ ਦੇ ਮੂਹਰੇ ਅੱਗ ਲੱਗੀ ਹੈ ਜੀ, ਅਤੇ ਅਸੀਂ ਮੌਕੇ 'ਤੇ ਆ ਕੇ ਦੇਖਿਆ ਅੱਗ ਲੱਗੀ ਸੀ ਅਤੇ ਅੱਗ ਬੁਝਾ ਦਿੱਤੀ ਗਈ ਹੈ ਜੀ। ਉਹਦੇ ਵਿੱਚ ਬੰਦਾ ਕਾਫੀ ਝੁਲਸ ਗਿਆ ਜੀ, ਉਹਨੂੰ ਸਿਵਲ ਹਸਪੀਟਲ ਲੈ ਗਏ ਆ।
ਅੱਗ ਦਾ ਸਾਹਮਣੇ ਆਇਆ ਕੁਝ ਪਤਾ ਲੱਗਾ?
ਨਹੀਂ, ਇਹ ਨਹੀਂ ਪਤਾ ਲੱਗਾ ਜੀ ਕੀ ਕਾਰਨ ਹੈ ਜੀ।
ਹੂੰ ਉਹਦਾ ਬੰਦੇ ਦੀ ਕੰਡੀਸ਼ਨ ਕਿੱਦਾਂ ਲੱਗਦੀ ਸੀ?
ਬੰਦੇ ਕੰਡੀਸ਼ਨ ਹੁਣ ਹਸਪੀਟਲ ਲੈ ਗਏ, ਬਾਕੀ ਦੇਖੋ ਜੀ ਕੀ ਕਹਿੰਦੇ ਹਸਪੀਟਲ ਵਾਲੇ।
ਹਾਂਜੀ ਭਾਈ, ਕੀ ਮਾਮਲਾ ਸਾਰਾ ਆਇਆ ਜਿਹੜੀ ਅੱਗ ਲੱਗੀ ਸੀ?
ਮੈਂ ਐਸਆਈ ਪਰਮਜੀਤ ਪੀਸੀਆਰ ਫਗਵਾੜਾ। ਇਹ ਇੱਕ ਬੰਦਾ ਸੀ ਇੱਥੇ ਰਹਿੰਦਾ ਅਮ, ਬਜ਼ੁਰਗ, ਉਹਨਾਂ ਨੇ ਆਪਣੇ ਰਹਿੰਦਾ ਝੁੱਗੀ ਦੇ ਵਿੱਚ, ਫਿਰ ਅੱਗ ਲੱਗਣ ਦਾ ਮਤਲਬ ਅੱਗ ਲੱਗੀ ਉਹ ਝੁੱਗੀ ਨੂੰ, ਉਹਦੇ ਨਾਲ ਝੁਲਸ ਗਿਆ।
ਹਾਂਜੀ,
ਹਾਂਜੀ, ਨਾ ਬਲਜੀਤ ਉਹਦਾ ਬੋਲਦਾ, ਬਲਜੀਤ ਦੱਸਦਾ ਆਪਣਾ ਨਾਂ।
ਅੱਛਾ ਜੀ, ਕੀ ਨਾਮ ਕਲੀਅਰ ਹੋਇਆ ਬੰਦੇ ਦਾ ਕੋਈ? ਹੂੰ ਅੱਛਾ ਜੀ।
ਹਾਂਜੀ, ਫਗਵਾੜੇ ਦਾ ਰਹਿਣ ਵਾਲਾ ਉਹ। ਹਾਂਜੀ ਹਾਂਜੀ ਤੇ ਉਹਨੂੰ ਸਿਵਲ ਹਸਪੀਟਲ ਪਹੁੰਚਾ ਤਾ ਐਂਬੂਲੈਂਸ ਮੰਗਾ ਕੇ ਇੱਕ ਸੌ ਬਾਰਾਂ ਤੇ ਕਰਕੇ, ਤੇ ਫਾਇਰ ਬ੍ਰਿਗੇਡ ਮੰਗਾ ਕੇ ਤੇ ਅੱਗ ਬੁਝਾਤੀ ਆ।
ਹੂੰ ਸਮ ਉਹਨਾਂ ਨੇ ਦੱਸਿਆ ਕੋਈ ਅੱਗ ਲੱਗਣ ਦਾ ਕਾਰਨ, ਕਿੱਦਾਂ ਲੱਗੀ ਅੱਗ?
ਅੱਗ ਲੱਗਣ ਦਾ ਕਾਰਨ ਨਹੀਂ ਹਜੇ ਪਤਾ ਲੱਗਾ ਕੀ ਗੱਲ ਆ, ਉਹ ਬਾਅਦ ਚ ਵੇਖਾਂਗੇ ਕੀ ਕਰਨਾ।
ਹੂੰ ਹੂੰ।